ਤੁਸੀਂ ਇੱਕ ਗੱਲ ਕੀਤੀ ਵੀ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਨਕੋਦਰ ਦੇ ਲੋਕ ਜਿਹੜੀ ਤੇਰੀ ਪੋਕਲੈਂਡ ਔਰ ਡਿਚ ਮਸ਼ੀਨਾਂ ਮਿੱਟੀ ਪੱਟਦੀ ਆ, ਉਹਦੇ ਨਹੀਂ ਬਣੇ, ਲੋਕਾਂ ਦੇ ਛੱਪੜ ਪੱਟ-ਪੱਟ ਕੇ ਨਹੀਂ ਬਣੇ, ਇਹ ਪ੍ਰਮਾਤਮਾ ਨੇ ਬਣਾਏ ਆ। ਔਰ ਜਿੱਥੇ ਮਰਜ਼ੀ ਸਾਡੇ ਤੋਂ ਜਵਾਬ ਲੈ ਲਈਂ। ਮੈਂ ਇਸ ਵਿਰੋਧੀ ਧਿਰ ਜੋ ਇਸ ਵੇਲੇ ਸੱਤਾ ਦੀ ਹੱਕਦਾਰ ਹੈ, ਸਾਡੀ ਐਮਐਲਏ ਨੂੰ, ਇਹਨਾਂ ਦੇ ਮੰਤਰੀਆਂ ਨੂੰ ਇਹ ਗੱਲ ਕਹਿਣਾ ਹੈ ਕਿ ਇਹ ਜਿਹੜੀ ਸਟੇਜ ਹੈ, ਇਹ ਜਿੱਥੇ ਮਰਜ਼ੀ ਲਾ ਲੈਣ, ਸਮਾਂ ਦੇ ਦੇਣ, ਪ੍ਰੈਸ ਨੂੰ ਬੁਲਾ ਲੈਣ, ਅਸੀਂ ਦੱਸ ਦਿਆਂਗੇ ਕਿ ਕਾਂਗਰਸ ਪਾਰਟੀ ਨੇ ਹੁਣ ਤੱਕ ਦੇਸ਼ ਲਈ ਕੀ ਕੀਤਾ, ਕਾਂਗਰਸ ਪਾਰਟੀ ਨੇ ਵੱਖ-ਵੱਖ ਸਾਲਾਂ ਤੋਂ ਨਕੋਦਰ ਸ਼ਹਿਰ ਲਈ ਕੀ ਕੀਤਾ, ਇਹ ਆਪਣਾ ਦੱਸ ਦੇਣ ਇਹਨਾਂ ਨੇ ਕੀ ਕੀਤਾ, ਨਾ ਕਿ ਆ ਜਿਹੜੀਆਂ ਚਲਾਕੀਆਂ ਜਿਹੀਆਂ ਕਰਦੇ ਆ, ਕਦੀ ਕਿਤੇ ਇਕੱਠੇ ਕਰਕੇ ਚਾਰ ਬੰਦੇ ਆਪਣਾ ਡਾਟਾ ਦੱਸ ਦਿੰਦੇ ਆ। ਉਹ ਕਹਿੰਦਾ ਵੀ ਜੇ ਸਖਤਾ ਸਖਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਤੁਹਾਡਾ ਵਿਰੋਧੀ ਕਾਂਗਰਸ ਪਾਰਟੀ ਦਾ ਨੁਮਾਇੰਦਾ ਮੈਂ ਖੜਾ ਹਾਂ, ਤੁਸੀਂ ਜਿੱਥੇ ਮਰਜ਼ੀ ਮੈਨੂੰ ਟਾਈਮ ਦੇ ਦਿਓ। ਸੋ ਮੇਰੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ, ਮੇਰੀ ਭੈਣਾਂ ਦਾ, ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਇੱਥੇ ਇਕੱਤਰਿਤ ਹੋਏ ਹੋ। ਅੱਜ ਦਾ ਜਿਹੜਾ ਸਾਡਾ ਮੁੱਦਾ ਹੈਗਾ, ਉਹ ਇਹ ਹੈ ਕਿ ਸਾਡੇ ਮੇਰੇ ਭਰਾਵਾਂ ਵਾਂਗ ਮਨਜਿੰਦਰ ਸਿੰਘ ਜੀ, ਜੋ ਟਾਹਲੀ ਤੋਂ ਸਰਪੰਚ ਨੇ ਸਾਬਕਾ, ਔਰ ਇਹਨਾਂ ਦੇ ਨਾਲ ਬਹੁਤ ਪਿਛਲੇ ਤੋਂ ਦੋ ਸਾਲ ਢਾਈ ਸਾਲ ਤੋਂ ਬਹੁਤ ਸਾਰੀਆਂ ਧੱਕੇਸ਼ਾਹੀਆਂ ਹੋਈਆਂ, ਉਹ ਤੁਸੀਂ ਕਈ ਕਵਰ ਵੀ ਕੀਤੀਆਂ, ਕਾਗਜ਼ ਰੱਦ ਕੀਤੇ ਗਏ, ਕਾਗਜ਼ ਰੱਦ ਕੀਤੇ ਗਏ, ਹੋਰ ਕਈ ਕੁਝ ਹੋਇਆ। ਇਹਨਾਂ ਦੀਆਂ ਘਰ ਦੇ ਘਰੇਲੂ ਮਸਲਿਆਂ ਦੇ ਵਿੱਚ ਇੰਟਰਫੇਰੈਂਸ ਕਰਕੇ ਇਹਨਾਂ ਨੂੰ ਜੇਲ੍ਹ ਵੀ ਦਿਖਾਈ ਗਈ। ਛੋਟਾ ਬੱਚੇ ਅਠਾਰਾਂ ਅਠਾਰਾਂ ਸਾਲ ਦੇ ਬੱਚਿਆਂ ਦੇ ਪਰਚੇ ਕੀਤੇ ਗਏ। ਸੋ ਜੋ ਜ਼ੁਲਮ ਦੀ ਸਰਕਾਰ ਇਸ ਵੇਲੇ ਚੱਲ ਰਹੀ ਹੈ, ਪਰ ਮੈਂ ਇਸ ਭਰਾ ਦਾ ਬਹੁਤ ਰਿਣੀ ਹੈ ਕਿ ਇਹਨੇ ਪੰਜਾਬ ਔਰ ਪੰਜਾਬੀਅਤ ਦਾ ਮਾਣ ਰੱਖਿਆ ਔਰ ਇਹਨੇ ਝੁਕਣ ਦੀ ਬਜਾਏ ਇਹ ਫੈਸਲਾ ਲਿਆ ਕਿ ਇਹ ਵਿਰੋਧੀ ਹੋ ਕੇ ਕਾਂਗਰਸ ਪਾਰਟੀ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਇਹ ਲੜਾਈ ਹੈ, ਲੋਕਾਂ ਦੇ ਲੋਕ ਹਿੱਤ ਦੀ ਲੜਾਈ ਹੈ, ਉਹ ਲੜਨਗੇ। ਸਾਡੇ ਜ਼ਿਲ੍ਹੇ ਦੇ, ਸਾਡੇ ਸੌਰੀ ਸ਼ਹਿਰੀ ਦੇ ਪ੍ਰਧਾਨ ਜੈਨ ਸਾਹਿਬ, ਇਹ ਵੀ ਇਹਨਾਂ ਦੀ ਜਗ੍ਹਾ ਜਗ੍ਹਾ ਤੇ ਮਦਦ ਕਰਦੇ ਰਹੇ, ਕਿਉਂਕਿ ਜਿੰਨਾ ਕੁਝ ਵੀ ਹੋਇਆ ਉਹ ਸਮਝਦੇ ਸਾਡੇ ਪ੍ਰਧਾਨ ਤਰਲੋਚਨ ਜੀ, ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ ਔਰ ਰਾਮੇਵਾਲ ਤੋਂ ਸਾਡੇ ਦੀਸ਼ਾ ਸਰਪੰਚ ਜੀ, ਇਹਨਾਂ ਸਾਰਿਆਂ ਦੀ ਪ੍ਰੇਰਣਾ ਸਦਕਾ ਅੱਜ ਇਹ ਸਾਰੀ ਟੀਮ ਟਾਹਲੀ ਪਿੰਡ ਤੋਂ, ਰੋਸ਼ਨ ਸਰਪੰਚ ਜਿਹੜਾ ਉਹ ਨਾਲ ਇਹਨਾਂ ਦੇ, ਆਪਾਂ ਸਾਰਿਆਂ ਦਾ ਤੁਹਾਨੂੰ ਇੰਟਰੋਡਕਸ਼ਨ ਬਾਹਰ ਜਦੋਂ ਆਪਾਂ ਕਰਾਂਗੇ ਉੱਥੇ ਕਰਾਂਗੇ। ਮੇਰਾ ਤਾਂ ਸਿਰਫ ਇਹ ਕਹਿਣ ਦਾ, ਤੁਹਾਨੂੰ ਅੱਜ ਬੁਲਾਉਣ ਦਾ ਇਹ ਮਕਸਦ ਸੀਗਾ ਕਿ ਜ਼ੁਲਮ ਦੇ ਨਾਲ ਪੰਜਾਬੀ ਨੂੰ ਝੁਕਾਇਆ ਨਹੀਂ ਜਾ ਸਕਦਾ, ਪਿਆਰ ਮੁਹੱਬਤ ਨਾਲ ਮੋਲਡ ਕੀਤਾ ਜਾ ਸਕਦਾ ਹੈ। ਇਹ ਇੱਕ ਸਿਆਸੀ ਬੰਦੇ ਹੈ ਜੋ ਪਿੰਡ ਦੀ ਸਰਪੰਚੀ ਕਰ ਚੁੱਕੇ ਹੈ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀਆਂ ਬੜੀਆਂ ਦਾਦੇ ਪੜਦਾਦੇ ਤੋਂ ਸਿਆਸੀ ਕੰਮ ਕਰਦੇ ਆਏ ਹੈ। ਇਹਨਾਂ ਨੂੰ ਵੀ ਇਹ ਗੱਲ ਦੀ ਸਮਝ ਹੈ ਕਿ ਮਨ ਜੀਤੇ ਜਗਜੀਤ, ਜੋ ਪਿਆਰ ਨਾਲ ਦੁਨੀਆ ਜਿੱਤ ਹੋ ਸਕਦੀ ਹੈ, ਉਹ ਜ਼ੁਲਮ ਦੇ ਨਾਲ ਨਹੀਂ ਹੋ ਸਕਦੀ। ਸੋ ਇੱਕ ਤਾਂ ਮੈਂ ਇਹਨਾਂ ਦਾ ਧੰਨਵਾਦੀ ਹਾਂ। ਦੂਜਾ ਆਪਾਂ ਜਿੰਨੇ ਵੀ ਬੰਦਿਆਂ ਨੂੰ ਸ਼ਾਮਲ ਕਰਾਂਗੇ, ਕਿਉਂਕਿ ਇੱਥੇ ਜਗ੍ਹਾ ਘੱਟ ਹੈ, ਆਪਾਂ ਬਾਹਰ ਸਾਰਿਆਂ ਦਾ ਨਾਮ ਔਰ ਸਾਰਾ ਤੁਹਾਨੂੰ ਦਿਆਂਗੇ। ਦੂਜਾ ਇੱਕ ਬਹੁਤ ਸਾਰਾ ਵੱਡਾ ਇੱਕ ਮੁੱਦਾ ਹੈ, ਮੈਨੂੰ ਇਹ ਲੱਗ ਰਿਹਾ ਕਿ ਜਿਹੜੇ ਸਾਡੇ ਨਕੋਦਰ ਦੇ ਸਿਆਸੀ ਲੀਡਰ ਹੈ, ਇਹਨਾਂ ਕੋਲ ਸਿਆਸੀ ਸਟੇਜਾਂ ਰਹੀਆਂ ਨਹੀਂ। ਇਹ ਲੋਕਾਂ ਦੇ ਭੋਗਾਂ ਤੇ, ਲੋਕਾਂ ਦੀ ਕਿਰਿਆ ਤੇ, ਜਿੱਥੇ ਕੋਈ ਹੋਰ ਮਾਹੌਲ ਹੁੰਦਾ ਹੈ, ਜਿੱਥੇ ਅਸੀਂ ਇੱਕ ਵਿਛੜੀ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਜਾਂਦੇ ਆ, ਜਿੱਥੇ ਸਾਡੀ ਮਾਨਸਿਕਤਾ ਹੋਰ ਹੁੰਦੀ ਹੈ ਔਰ ਜਿਹੜੇ ਸਾਹਮਣੇ ਬੈਠੇ ਹੁੰਦੇ ਉਹਨਾਂ ਦੀ ਵੀ ਇੱਕ ਵੱਖਰੀ ਮਾਨਸਿਕਤਾ ਹੁੰਦੀ ਹੈ, ਔਰ ਉਸ ਮਾਨਸਿਕਤਾ ਦੀਆਂ ਇਹ ਜਿਹੜੀਆਂ ਹੱਦਾਂ ਉਹਨਾਂ ਨੂੰ ਪਾਰ ਕਰਕੇ ਆਪਣੀ ਸਿਆਸੀ ਗੱਲਾਂ ਉੱਤੇ ਕਰਦੇ ਆ। ਮੈਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੂੰਗਾ ਕਿ ਸਾਰੇ ਸਿਆਸੀ ਨੇਤਾਵਾਂ ਦੇ ਉਹ ਮਨ ਦੇ ਵਿੱਚ ਉਹਨਾਂ ਨੂੰ ਬੁੱਧੀ ਬਖਸ਼ੇ ਕਿ ਉਹ ਇਦਾਂ ਦੀਆਂ ਜਗ੍ਹਾ ਤੇ ਜਾ ਕੇ ਸਿਆਸੀ ਗੱਲਾਂ ਨਾ ਕਰਨ। ਔਰ ਜੇ ਤੁਹਾਨੂੰ ਸਿਆਸੀ ਗੱਲ ਕਰਨੀ ਹੈ, ਸਾਡੀ ਪਾਰਟੀ ਹੈ ਬੀਬੀ ਇੰਦਰਜੀਤ ਕੌਰ ਮਾਨ ਜੀ ਔਰ ਵਡਾਲਾ ਸਾਹਿਬ ਔਰ ਜਗਬੀਰ ਬਰਾੜ, ਇਹ ਤਿੰਨੇ ਅਕਾਲੀ ਦਲ ਦੇ ਬੰਦੇ ਸੀ ਜਿਨ੍ਹਾਂ ਨੇ ਨਕੋਦਰ ਦੀ ਰਹਿਨੁਮਾਈ ਕੀਤੀ ਸੰਨ ਸਤਾਰਾਂ ਤੋਂ ਲੈ ਕੇ ਇੱਕੀ ਦੇ ਕੁਝ ਸਮੇਂ ਤੱਕ। ਸਾਰੇ ਇੱਕ ਦੂਜੇ ਨਾਲ ਰਲੇ ਹੋਏ ਸੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਇਹਨਾਂ ਨੂੰ ਹਿੱਸੇ ਵੰਡਣ ਦੀ, ਮਿਲ ਕੇ ਖਾਣ ਦੀ ਆਦਤ ਸੀ। ਔਰ ਮੈਂ ਤਕਰੀਬਨ ਸਪਟੰਬਰ ਇੱਕੀ ਤੋਂ ਸਾਡੀ ਸਾਰੀ ਟੀਮ ਨੇ ਇੱਥੇ ਕੰਮ ਕੀਤਾ, ਪਰ ਮੈਂ ਆਪਣੀ ਪਾਰਟੀ ਦੇ ਕੰਮਾਂ ਦੀ ਵੀ ਜ਼ਿੰਮੇਵਾਰੀ ਲੈਣਾ। ਸਤਾਰਾਂ ਤੋਂ ਬਾਈ ਤੱਕ ਜੇ ਪਾਰਟੀ ਆ, ਮੇਰੀ ਪਾਰਟੀ ਹੈ, ਜੇ ਉਹਨੇ ਕੁਝ ਚੰਗਾ ਕੀਤਾ ਮੈਂ ਉਹਦੇ ਨਾਲ ਵੀ ਖੜਾ, ਜੇ ਉਹਨੇ ਕੁਝ ਮਾੜਾ ਕੀਤਾ ਮੈਂ ਉਹ ਵੀ ਆਪਣੀ ਝੋਲੀ ਪਾਉਣ ਨੂੰ ਤਿਆਰ ਹੈ। ਮੈਂ ਇਸ ਵਿਰੋਧੀ ਧਿਰ ਜੋ ਇਸ ਵੇਲੇ ਸੱਤਾ ਦੀ ਹੱਕਦਾਰ ਹੈ, ਸਾਡੀ ਐਮਐਲਏ ਨੂੰ, ਇਹਨਾਂ ਦੇ ਮੰਤਰੀਆਂ ਨੂੰ ਇਹ ਗੱਲ ਕਹਿਣਾ ਹੈ ਕਿ ਇਹ ਜਿਹੜੀ ਸਟੇਜ ਹੈ ਇਹ ਜਿੱਥੇ ਮਰਜ਼ੀ ਲਾ ਲੈਣ, ਸਮਾਂ ਦੇ ਦੇਣ, ਪ੍ਰੈਸ ਨੂੰ ਬੁਲਾ ਲੈਣ, ਅਸੀਂ ਦੱਸ ਦਿਆਂਗੇ ਕਿ ਕਾਂਗਰਸ ਪਾਰਟੀ ਨੇ ਹੁਣ ਤੱਕ ਦੇਸ਼ ਲਈ ਕੀ ਕੀਤਾ, ਕਾਂਗਰਸ ਪਾਰਟੀ ਨੇ ਵੱਖ-ਵੱਖ ਸਾਲਾਂ ਤੋਂ ਨਕੋਦਰ ਸ਼ਹਿਰ ਲਈ ਕੀ ਕੀਤਾ, ਇਹ ਆਪਣਾ ਦੱਸ ਦੇਣ ਇਹਨਾਂ ਨੇ ਕੀ ਕੀਤਾ, ਨਾ ਕਿ ਆ ਜਿਹੜੀਆਂ ਚਲਾਕੀਆਂ ਆਈਆਂ ਕਰਦੇ ਆ, ਕਦੀ ਕਿਤੇ ਇਕੱਠੇ ਕਰਕੇ ਚਾਰ ਬੰਦੇ ਆਪਣਾ ਡਾਟਾ ਦੱਸ ਦਿੰਦੇ ਆ। ਉਹ ਕਹਿੰਦਾ ਵੀ ਜੇ ਸਖਤਾ ਸਖਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਤੁਹਾਡਾ ਵਿਰੋਧੀ ਕਾਂਗਰਸ ਪਾਰਟੀ ਦਾ ਨੁਮਾਇੰਦਾ ਮੈਂ ਖੜਾ ਹਾਂ, ਤੁਸੀਂ ਜਿੱਥੇ ਮਰਜ਼ੀ ਮੈਨੂੰ ਟਾਈਮ ਦੇ ਦਿਓ, ਜਿਹੜੀ ਮਰਜ਼ੀ ਜਗ੍ਹਾ ਦੱਸ ਦਿਓ ਬੀਬੀ ਇੰਦਰਜੀਤ ਕੌਰ ਮਾਨ ਜੀ, ਮੈਂ ਉੱਥੇ ਆ ਜਾਊਂਗਾ। ਮੈਨੂੰ ਚੰਗਾ ਨਹੀਂ ਲੱਗਾ ਤੁਸੀਂ ਇੱਕ ਗੱਲ ਕੀਤੀ ਵੀ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਨਕੋਦਰ ਦੇ ਲੋਕ ਜਿਹੜੀ ਤੇਰੀ ਪੋਕਲੈਂਡ ਔਰ ਡਿਚ ਮਸ਼ੀਨਾਂ ਮਿੱਟੀ ਪੱਟਦੀ ਆ ਉਹਦੇ ਨਹੀਂ ਬਣੇ, ਲੋਕਾਂ ਦੇ ਛੱਪੜ ਪੱਟ-ਪੱਟ ਕੇ ਨਹੀਂ ਬਣੇ, ਇਹ ਪ੍ਰਮਾਤਮਾ ਨੇ ਬਣਾਏ ਆ। ਔਰ ਜਿੱਥੇ ਮਰਜ਼ੀ ਸਾਡੇ ਤੋਂ ਜਵਾਬ ਲੈਣੇ, ਅਸੀਂ ਇਹ ਜਵਾਬ ਦੇਣ ਲਈ ਤਿਆਰ ਬੈਠੇ ਆ। ਸੋ ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਹੈ, ਮੈਂ ਪ੍ਰਧਾਨ ਜੀ ਨਾਲ ਵੀ ਗੱਲ ਕੀਤੀ ਹੈ, ਬਲਾਕ ਪ੍ਰਧਾਨ ਨਾਲ ਵੀ ਔਰ ਸਾਡੇ ਦੂਜੇ ਬਲਾਕ ਪ੍ਰਧਾਨਾਂ ਨਾਲ ਵੀ। ਅਸੀਂ ਸ਼ਮਤਾ ਰੱਖਦੇ ਹਾਂ ਕਿ ਜੋ ਵੀ ਇਹਨਾਂ ਦੇ ਇਹਨਾਂ ਨੂੰ ਲੱਗਦਾ ਵੀ ਅਸੀਂ ਡਿਵੈਲਪਮੈਂਟ ਕੀਤੀ ਜਾਂ ਇਹਨਾਂ ਨੇ ਕੀਤੀ, ਮੈਂ ਨਹੀਂ ਕਹਿੰਦਾ, ਉਹਦੇ ਲੋਕ ਗਵਾਹ ਹੋਣ, ਕਿਉਂਕਿ ਲੋਕਾਂ ਨੇ ਕੱਲ ਨੂੰ ਸਾਰਿਆਂ ਨੂੰ ਚੁਣ ਕੇ ਭੇਜਣਾ। ਜੇ ਬੀਬੀ ਜੀ ਨੂੰ ਚੁਣ ਕੇ ਭੇਜਿਆ ਉਹ ਵੀ ਲੋਕਾਂ ਨੇ ਭੇਜਿਆ, ਜੇ ਸਮਰਾ ਸਾਹਿਬ ਨੂੰ ਚੁਣ ਕੇ ਭੇਜਿਆ ਉਹ ਵੀ ਲੋਕਾਂ ਨੇ ਭੇਜਿਆ, ਜੇ ਵਡਾਲਾ ਸਾਹਿਬ ਨੂੰ ਭੇਜਿਆ। ਸੋ ਲੋਕਾਂ ਦੀ ਕਚਹਿਰੀ 'ਚ ਤੁਸੀਂ ਜਿਹੜਾ ਟਾਈਮ ਦੇਣਾ ਚਾਹੁੰਦੇ ਹੋ, ਅਸੀਂ ਤੁਹਾਡਾ ਐਕਸੈਪਟ ਕਰਦਾ ਕਰਾਂਗੇ। ਔਰ ਸਾਨੂੰ ਤੁਸੀਂ ਕਦੀ ਵੀ ਤਿੰਨ ਦਿਨ ਦਾ ਟਾਈਮ ਪਹਿਲਾਂ ਦੇ ਕੇ, ਜੇ ਤੁਹਾਨੂੰ ਲੱਗੂਗਾ ਕਿ ਸਿੱਧਾ ਨਹੀਂ ਦੇ ਸਕਦੇ, ਸਾਨੂੰ ਚਿੱਠੀ ਭੇਜ ਦਿਓ। ਸਾਰੇ ਤੁਹਾਡੇ ਡਿਪਟੀ, ਤੁਹਾਡੇ ਪੀਆਰਓ, ਤੁਹਾਡੇ ਡੀਪੀਆਰਓ ਸਾਰੇ ਤੁਹਾਡੇ ਆ। ਸਾਨੂੰ ਜਿਹੜੀ ਜਗ੍ਹਾ ਦਾ ਤੁਸੀਂ ਟਾਈਮ ਦਿਓਗੇ, ਅਸੀਂ ਉੱਥੇ ਆ ਕੇ ਸਾਰੇ ਮੁੱਦਿਆਂ ਤੇ ਗੱਲ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।